ਭਾਈ ਮਰਦਾਨੇ ਨੇ ਫਿਰ ਆਪਣੇ ਮਨ ਦੇ ਵਿੱਚ ਇਹ ਕਾਮਨਾ ਕੀਤੀ ਕਿ ਮੇਰੀ ਕਿਸ ਤਰ੍ਹਾਂ ਮਹਾਨ ਮਾਨਤਾ ਹੋਵੇ, ਸਾਰੇ ਨਰ ਨਾਰੀ ਮੈਨੂੰ ਨਮਸਕਾਰ ਕਰਨ ਤੇ ਉੱਤਮ ਭੇਟਾਵਾਂ ਮੇਰੇ ਅੱਗੇ ਰੱਖਣ। ਅੰਤਰਜਾਮੀ ਸਤਿਗੁਰ ਜੀ ਨੇ ਉਸ ਦੇ ਦਿਲ ਦੀ ਗੱਲ ਜਾਣ ਲਈ। ਸਤਿਗੁਰੂ ਥੋੜ੍ਹਾ ਮੁਸਕਰਾ ਕੇ ਸਤਿਗੁਰ ਜੀ ਨੇ ਬਚਨ ਕੀਤੇ। ਕਹਿਣ ਲੱਗੇ, ਅਗਲੇ ਨਗਰ ਦੇ ਵਿੱਚ ਆਪਣੇ ਮਨ ਦੀਆਂ ਕਾਮਨਾਵਾਂ ਪੂਰੀਆਂ ਕਰ ਲਵੋ। ਇਹ ਸਭ ਝੂਠੇ ਕਾਰਜ ਨੇ, ਇਹਨਾਂ ਤੋਂ ਕੋਈ ਕੰਮ ਨਹੀਂ ਸੁੱਝਦਾ ਸੌਰਦਾ। ਮੁਕਤੀ ਪੰਥ ਤੋਂ ਰੋਕਦੇ ਨੇ, ਉਸ ਜਗਤ ਦੇ ਵਿੱਚ ਵਡਿਆਈ ਚਾਹੁੰਦੇ ਨੇ, ਜਿਸ ਜਗਤ ਦੇ ਵਿੱਚ ਉਹਨਾਂ ਹੱਥ ਚਿਰ ਹੀ ਰਹਿਣਾ ਹੈ, ਥੋੜ੍ਹਾ ਚਿਰ ਹੀ ਰਹਿਣਾ ਹੈ। ਜਿਸ ਅਗਲੇ ਜਗਤ ਦੇ ਵਿੱਚ ਚਲੇ ਜਾਣਾ ਹੈ, ਭਾਰੀ ਸੁੱਖ ਲੈਣਾ ਹੈ, ਉਹਦੀ ਹਾਲਤ ਬਾਰੇ ਵਿਚਾਰ ਨਹੀਂ ਕਰਦੇ। ਇਸ ਜਗਤ ਦੇ ਵਿੱਚ ਜਿਹੜੇ ਨਿਮਰਤਾ ਸਹਿਤ ਰਹਿੰਦੇ ਨੇ, ਪਰਲੋਕ ਦੇ ਵਿੱਚ ਉਹੀ ਮਾਨ ਪ੍ਰਾਪਤ ਕਰਨਾ ਚਾਹੁੰਦੇ ਨੇ। ਇਹ ਸੁਣ ਕੇ ਸ਼ਰਮਾ ਕੇ ਭਾਈ ਮਰਦਾਨਾ ਜਿਹੜਾ ਹੈ ਨਾ, ਉਹਨੇ ਆਖਿਆ, ਤੁਹਾਡੀ ਕਿਰਪਾ ਹੋਵੇ ਤਦ ਹੀ ਐਸਾ ਜਾਣਿਆ ਜਾਂਦਾ ਏ। ਇਹ ਗੱਲਾਂ ਕਰਦਿਆਂ ਨਗਰ ਦੇ ਨੇੜੇ ਆ ਗਏ। ਸਤਿਗੁਰੂ ਜੀ ਨੇ ਇੱਕ ਸ਼ਾਨਦਾਰ ਬੜੀ ਸੋਹਣੀ ਬ੍ਰਿਛ ਦੀ ਛਾਂ ਵੇਖੀ ਹੈ, ਉਹਦੇ ਹੇਠਾਂ ਸਤਿਗੁਰੂ ਜੀ ਬੈਠ ਗਏ ਨੇ। ਨਿਰਦੇਸ਼ ਕੀਤਾ, ਕਹਿਣ ਲੱਗੇ, ਮਰਦਾਨਿਆ ਜਾ, ਜਿਵੇਂ ਤੁਹਾਡੇ ਮਨ ਨੂੰ ਭਾਵੇ ਨਗਰ ਨੂੰ ਵੇਖ ਕੇ ਆ। ਪਰ ਮਰਦਾਨਾ ਜਾਂਦਾ ਨਹੀਂ। ਜੋਰੋ ਜੋਰੀ ਸਤਿਗੁਰਾਂ ਨੇ ਭਾਈ ਮਰਦਾਨੇ ਨੂੰ ਭੇਜਿਆ। ਸਤਿਗੁਰ ਜੀ ਤੋਂ ਬਹੁਤ ਸ਼ਰਮਾ ਰਿਹਾ ਸੀ। ਮਰਦਾਨੇ ਨੇ ਨਗਰ ਦੇ ਦਰਵਾਜ਼ੇ ਵਿੱਚ ਜਦੋਂ ਪ੍ਰਵੇਸ਼ ਕੀਤਾ ਨਾ, ਤੇ ਮਨੁੱਖ ਉਸ ਦੇ ਦਰਸ਼ਨ ਕਰਨ ਵਾਸਤੇ ਆ ਗਏ। ਆ ਕੇ ਗੁਰਮੁਖੋ ਕਈ ਪ੍ਰਕਾਰ ਦੇ ਉਪਹਾਰ ਅੱਗੇ ਧਰ ਦਿੱਤੇ। ਪੁੱਛਣ ਦੇ ਲਈ ਕੁਝ ਵੀ ਨਾ ਬੋਲੇ। ਆਪਸ ਵਿੱਚ ਵੇਖ ਵੇਖ ਕੇ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਨੇ। ਕਈ ਪ੍ਰਕਾਰ ਦੇ ਪਦਾਰਥ ਲਿਆਉਂਦੇ ਨੇ। ਸੁੰਦਰ ਅਸਥਾਨ ਤੇ ਮਰਦਾਨਾ ਬਿਠਾਇਆ ਸੀ, ਉਹਦੀ ਮਹਾਨ ਪੂਜਾ ਹੋਣ ਲੱਗ ਪਈ ਹੈ। ਬਹੁਤ ਰੰਗਾਂ ਦੇ ਅਮੋਲਕ ਵਸਤਰ ਜਿਹੜੇ ਨੇ ਨਾ ਗੁਰਮੁਖੋ, ਉਹ ਸਤਿਗੁਰਾਂ ਦੇ ਬਚਨਾਂ ਦੇ ਅਨੁਸਾਰ ਭਾਈ ਮਰਦਾਨੇ ਨੂੰ ਅਰਪਣ ਕਰ ਰਹੇ ਨੇ।
ਕੁਝ ਵੀ ਬੋਲਦੇ ਨਹੀਂ ਸਨ। ਕਈ ਆ ਕੇ ਧੰਨ ਚੜ੍ਹਾਉਂਦੇ ਨੇ ਤੇ ਮਨ ਅਤੇ ਬਚਨ ਕਰਕੇ ਸੇਵਕ ਹੋ ਰਹੇ ਨੇ। ਕਵੀ ਲਿਖਦਾ, ਹਿੰਦੂ ਤੁਰਕ ਜੇ ਦੇਖੈ ਆਈ, ਮਹਾਪੁਰਖ ਲੱਖ ਪਰਹੈ ਪਾਈ। ਹਿੰਦੂ ਤੁਰਕ ਜਿਹੜੇ ਵੀ ਆ ਕੇ ਵੇਖਦੇ ਨੇ ਨਾ, ਮਹਾਪੁਰਖ ਸਮਝ ਕੇ ਤੇ ਪੈਰੀਂ ਪੈ ਜਾਂਦੇ ਨੇ ਗੁਰਮੁਖੋ। ਇੱਕ ਦੂਸਰੇ ਪਾਸੋਂ ਸੁਣ ਕੇ ਮਨੁੱਖ ਦੌੜ ਦੌੜ ਕੇ ਉਪਹਾਰ ਲੈ ਕੇ ਆ ਰਹੇ ਨੇ। ਕਹੈ ਕਿ ਸੰਤ ਬਡੋ ਹੈ ਕੋਈ, ਇਸ ਦਰਸ਼ਨ ਤੇ ਹਮ ਗਤ ਹੋਈ। ਜੋ ਇਸ ਪਾਸ ਚੜ੍ਹਾਏ ਪਦਾਰਥ, ਸੋ ਹਮ ਜਾਣੇ ਹੋਏ ਸਕਾਰਥ। ਕਹਿ ਰਹੇ ਨੇ ਕੋਈ ਬਹੁਤ ਵੱਡਾ ਸੰਤ ਹੈ, ਇਹਦੇ ਦਰਸ਼ਨ ਕਰਨ ਦੇ ਨਾਲ ਸਾਡੀ ਗਤੀ ਹੋ ਜਾਵੇਗੀ। ਜਿਹੜਾ ਇਸ ਅੱਗੇ ਪਦਾਰਥ ਚੜ੍ਹਾਵੇਗਾ, ਉਹ ਅਸੀਂ ਜਾਣਾਂਗੇ ਕਿ ਚੰਗੇ ਕਾਰਜ ਵਿੱਚ ਲੱਗਾ ਏ। ਲਾਗਿਓ ਅੰਬਰ ਕੇਰ ਅੰਬਾਰੂ, ਮਰਦਾਨੇ ਪਾ ਹਰਖ ਅਪਾਰੂ। ਗੁਰਮੁਖੋ, ਉਸ ਥਾਂ ਦੇ ਉੱਤੇ ਵਸਤਰਾਂ ਦਾ ਢੇਰ ਲੱਗ ਗਿਆ ਤੇ ਭਾਈ ਮਰਦਾਨਾ ਬੜਾ ਖੁਸ਼ ਹੋਇਆ ਏ। ਜਦੋਂ ਦੋ ਪਹਿਰ ਰਾਤ, ਦੋ ਪਹਿਰ ਬੀਤ ਗਏ ਨੇ ਨਾ, ਪੂਰਨ ਕੰਮ ਹੋ ਜਾਣ ਤੇ ਫਿਰ ਉੱਠ ਖਲੋਤਾ ਏ। ਮਾਨਵ ਕੇ ਉਚਵਾਇਓ ਸੀਸਾ, ਆਇਓ ਜਹ ਬੈਠੇ ਜਗਦੀਸ਼ਾ। ਸਾਰੀਆਂ ਵਸਤੂਆਂ ਇੱਕ ਮਨੁੱਖ ਦੇ ਸਿਰ ਤੇ ਚੁਕਾਈਆਂ ਨੇ, ਉੱਥੇ ਆ ਗਿਆ ਜਿੱਥੇ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ। ਬਹੁਤ ਖੁਸ਼ ਹੋ ਕੇ ਕਹਿਣ ਲੱਗਾ, ਸਾਰਾ ਨਗਰ ਮੇਰਾ ਸੇਵਕ ਹੋ ਗਿਆ, ਸਾਰਿਆਂ ਨੇ ਮੇਰੀ ਮਹਾਨ ਪੂਜਾ ਕੀਤੀ ਹੈ। ਚਰਨਾਂ ਤੇ ਨਮਸਕਾਰ ਕਰਕੇ ਕਈ ਪ੍ਰਕਾਰ ਦੀਆਂ ਭੇਟਾਵਾਂ ਕਹਿਣ ਲੱਗਾ ਮੇਰੇ ਅੱਗੇ ਧਰੀਆਂ ਨੇ, ਕਿਸੇ ਨੇ ਮੈਨੂੰ ਪੁੱਛਿਆ ਨਹੀਂ, ਬਾਰ-ਬਾਰ ਕਹਿੰਦੇ ਨੇ ਇਹ ਕੋਈ ਮਹਾਨ ਸੰਤ ਹੈ। ਇਸ ਤਰ੍ਹਾਂ ਜਿੰਨੀ ਭੇਟਾ ਸਤਿਗੁਰ ਜੀ ਮਿਲੀ ਸੀ ਨਾ, ਉਹ ਸਾਰੀ ਮੈਂ ਲੈ ਆਂਦੀ ਹੈ, ਸਾਰੀ ਲਿਆ ਕੇ ਤੇ ਸਤਿਗੁਰਾਂ ਦੇ ਅੱਗੇ ਰੱਖ ਦਿੱਤੀ। ਸਤਿਗੁਰ ਜੀ ਨੇ ਖੁਸ਼ ਹੋ ਕੇ ਮੁਖ ਤੋਂ ਬਚਨ ਕੀਤੇ, ਕਹਿਣ ਲੱਗੇ, ਮਰਦਾਨਿਆ, ਕਿਹੜੀ ਕਿਹੜੀ ਵਸਤੂ ਤੂੰ ਲੈ ਕੇ ਆਇਆ ਹੈ? ਤੇਰੇ ਹਿਰਦੇ ਵਿੱਚ ਬਹੁਤ ਪ੍ਰਸੰਨਤਾ ਹੈ, ਮੁਖ ਤੇਰਾ ਬੜਾ ਖਿੜਿਆ ਹੋਇਆ ਏ। ਹੱਥ ਜੋੜ ਕੇ ਭਾਈ ਮਰਦਾਨੇ ਨੇ ਆਖਿਆ, ਮੇਰੇ ਪ੍ਰਭੂ ਜੀ ਸੁਣੋ, ਮੈਂ ਨਗਰ ਦੇ ਵਿੱਚ ਤੁਹਾਡੇ ਜ਼ੋਰ ਦੇਣ ਤੇ ਗਿਆ ਸੀ, ਤੁਸੀਂ ਬਹੁਤਾ ਆਖਿਆ ਸੀ, ਫਿਰ ਮੈਂ ਗਿਆ ਸੀ। ਜਿਵੇਂ ਆਪ ਜੀ ਨੇ ਬਚਨ ਕੀਤਾ ਸੀ ਉਸੇ ਤਰ੍ਹਾਂ ਪੂਰਨ ਮਹਾਨ ਖੁਸ਼ੀ ਹੋਈ ਹੈ। ਮੈਂ ਸੁੰਦਰ, ਬਹੁਤ ਸੁੰਦਰ ਵਸਤਰ ਲਿਆਇਆ ਹਾਂ, ਸਾਰਾ ਧਨ ਲਿਆਇਆ ਹਾਂ ਜਿਹੜਾ ਲੋਕਾਂ ਨੇ ਚੜ੍ਹਾਇਆ ਹੈ।
ਵਸਤਾਂ ਦਿਖਾਉਣ ਵਾਸਤੇ ਉਹ ਗਠੜੀ ਖੋਲ੍ਹੀ। ਸਤਿਗੁਰ ਜੀ ਨੇ ਅਮੋਲਕ ਵਸਤਾਂ ਵੇਖੀਆਂ, ਮਰਦਾਨੇ ਦੀ ਹਾਲਤ ਵੇਖੀ, ਜਿਸ ਵਿੱਚ ਲੋਭ ਲਹਿਰ ਦੀ ਚਾਹਤ ਬੜੀ ਜ਼ਿਆਦਾ ਸੀ। ਸਤਿਗੁਰ ਜੀ ਉੱਚੀ ਉੱਚੀ ਹੱਸ ਕੇ ਬਹੁਤ ਖੁਸ਼ ਹੋਏ। ਕੁਝ ਸਮੇਂ ਬਾਅਦ ਫਿਰ ਬਚਨ ਕੀਤੇ, ਕਹਿਣ ਲੱਗੇ, ਮਰਦਾਨਿਆ, ਤੂੰ ਭਲਾ ਕੀਤਾ ਏ, ਇਹ ਵਸਤਾਂ ਲੈ ਕੇ ਆਇਆ ਏ, ਪਰ ਇਹ ਸਾਡੇ ਕਿਸੇ ਕੰਮ ਨਹੀਂ ਆਉਣੀਆਂ। ਮੇਰਾ ਬਚਨ ਮੰਨ ਕੇ ਹੁਣ ਇਸ ਤਰ੍ਹਾਂ ਕਰ, ਇਹ ਸਾਰੀਆਂ ਵਸਤੂਆਂ ਜਿਹੜੀਆਂ ਨੇ, ਇਹ ਗਰੀਬਾਂ ਦੇ ਵਿੱਚ ਲੁਟਾ ਦੇ। ਗਰੀਬ ਲੋਕ ਲੈ ਕੇ ਤੇ ਪਰਮ ਸੁੱਖ ਪਾਉਣਗੇ। ਇਹ ਗਰੀਬਾਂ ਨੂੰ ਜਦੋਂ ਮਿਲਣਗੀਆਂ ਨੇ ਤੇ ਬੜੇ ਸੁੱਖ ਪਾਉਣਗੇ, ਤੇਰੇ ਸਿਰ ਨੂੰ ਅਸੀਸਾਂ ਦੇਣਗੇ। ਸਤਿਗੁਰ ਜੀ ਦੇ ਹੱਸਣ ਕਰਕੇ ਮਰਦਾਨਾ ਬੜਾ ਲੱਜਤ ਹੋਇਆ, ਬੜਾ ਲੱਜਤ ਹੋਇਆ। ਆਪਣੇ ਹਿਰਦੇ ਵਿੱਚ ਸਮਝਦਾ ਏ, ਮੈਂ ਤਾਂ ਮੂਰਖ ਬਣ ਗਿਆ ਹਾਂ। ਸੋਨੇ ਦੀ ਧਰਤੀ ਤੇ ਪਹਾੜ ਆਦਿ ਵੀ ਰਸਤੇ ਵਿੱਚ ਵੇਖੇ ਨੇ, ਸਤਿਗੁਰ ਜੀ ਨੇ ਥੋੜ੍ਹਾ ਜਿਹਾ ਵੀ ਲੋਭ ਕਰਨ ਨਹੀਂ ਦਿੱਤਾ ਏ। ਇਹ ਕਿਹੜੀਆਂ ਛੋਟੀਆਂ ਛੋਟੀਆਂ ਵਸਤੂਆਂ ਤੇ ਮੈਂ ਲਿਆਂਦੀਆਂ ਨੇ। ਮਾਨ ਲੋਭ ਦੇ ਵਿੱਚ ਮੱਤ ਹੀ ਭੁੱਲ ਗਈ। ਪਾਸ ਖੜ੍ਹੇ ਲੋਕ ਵੇਖ ਰਹੇ ਨੇ, ਸਾਰੀਆਂ ਵਸਤੂਆਂ ਉਹਨਾਂ ਦੇ ਵਿੱਚ ਵੰਡ ਦਿੱਤੀਆਂ ਜਿੰਨੇ ਵੀ ਮਨੁੱਖ ਆਏ ਨੇ। ਪਦਾਰਥਾਂ ਤੋਂ ਮਨ ਤਿਆਗੀ ਬਣਾ ਕੇ ਸਤਿਗੁਰ ਜੀ ਦੀ ਟੇਕ ਧਾਰਨ ਕਰਕੇ ਰਹਿ ਗਿਆ। ਫਿਰ ਕੋਈ ਵਿਕਾਰ ਮਨ ਵਿੱਚ ਚਿਤਵਨ ਨਾ ਕੀਤਾ ਤੇ ਸਤ ਸੰਤੋਖ ਵਿੱਚ ਮਨ ਨੂੰ ਗੁਰਮੁਖੋ ਟਿਕਾ ਲਿਆ ਏ। ਫਿਰ ਸਤਿਗੁਰ ਜੀ ਇਸ ਤਰ੍ਹਾਂ, ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਤਰ੍ਹਾਂ ਕਰਕੇ ਅੱਗੇ ਨੂੰ ਚੱਲ ਪਏ। ਅਦਭੁਤ ਭੇਖ ਤਨ ਦੇ ਉੱਤੇ ਗੁਰਮੁਖੋ ਸਤਿਗੁਰਾਂ ਨੇ ਧਾਰਨ ਕਰ ਲਿਆ। ਕੇਸਰ ਦਾ ਤਿਲਕ ਜਿਹੜਾ ਹੈ ਮੱਥੇ ਦੇ ਉੱਤੇ ਸਤਿਗੁਰਾਂ ਨੇ ਲਾ ਲਿਆ ਤੇ ਬੜੀ ਉੱਚੀ ਟੋਪੀ ਜਿਹੜੀ ਹੈ ਸਿਰ ਦੇ ਉੱਤੇ ਪਾ ਲਈ ਹੈ। ਭਗਵੋ ਅੰਬਰ ਊਪਰ ਲੀਨਾ, ਨੀਲੋ ਤੇਲ ਲਪੇਟਨ ਕੀਨਾ। ਮਾਲ ਬਿਸਾਲ ਕੰਠ ਮੈਂ ਪਾਹੀ, ਇੱਕ ਰੁਮਾਲ ਕਰ ਮਾਹੇ ਸੁਹਾਈ। ਕਹਿੰਦੇ ਭਗਵੋ ਅੰਬਰ ਉੱਪਰ ਲੀਨਾ, ਭਗਵਾ ਕੱਪੜਾ ਉੱਪਰ ਲੈ ਲਿਆ ਏ ਤੇ ਨੀਲੇ ਰੰਗ ਦਾ ਸਤਿਗੁਰਾਂ ਨੇ ਚਾਦਰਾ ਤੇੜ ਬੰਨ੍ਹ ਲਿਆ। ਇੱਕ ਵੱਡੀ ਮਾਲਾ ਗਲ ਦੇ ਵਿੱਚ ਪਾ ਲਈ ਹੈ, ਇੱਕ ਰੁਮਾਲ ਹੱਥ ਵਿੱਚ ਸ਼ੋਭ ਰਿਹਾ ਹੈ।
ਇੱਕ ਪਗ ਪਨਹੀ ਨੋਕ ਵੱਡ, ਇੱਕ ਪਗ ਕੌਸ ਟਿਕਾਏ, ਹਿੰਦੂ ਤੁਰਕ ਨਾ ਲਖ ਪਰੈ, ਐਸੋ ਭੇਖ ਬਣਾਏ। ਇੱਕ ਪੈਰ ਦੇ ਵਿੱਚ ਵੱਡੀ ਨੋਕ ਵਾਲੀ ਜੁੱਤੀ ਪਾ ਲਈ ਹੈ ਤੇ ਇੱਕ ਪੈਰ ਦੇ ਵਿੱਚ ਗੁਰਮੁਖੋ ਖੜਾਂ ਧਾਰਨ ਕਰ ਲਈ, ਖੜਾਂ ਪਾ ਲਈ ਹੈ। ਨਾ ਹਿੰਦੂ ਨਾ ਮੁਸਲਮਾਨ ਲੱਗਦੇ ਨੇ। ਐਸਾ ਗੁਰਮੁਖੋ ਭੇਖ ਜਿਹੜਾ ਹੈ ਨਾ, ਉਹ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਣਾ ਲਿਆ ਹੈ। ਸੁੰਦਰ ਸ਼ਮਸ਼ ਸਸਾਸਿਤ ਸੋਹੈ, ਬੋਲਤ ਗੁਣੀਅਨ ਕੇ ਮਨ ਮੋਹੈ। ਤੁਰਕ ਮਿਲੈ ਕੋ ਸੰਸਾ ਕਰਿਅਈ, ਤੁਰਕੀ ਰੀਤ ਜਵਾਬ ਉਚਰਈ। ਸੁੰਦਰ ਚਿੱਟਾ ਤੇ ਕਾਲਾ ਦਾੜ੍ਹਾ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ੋਭ ਰਿਹਾ ਸੀ। ਬੋਲ ਕੇ ਵੱਡੇ ਵੱਡੇ ਗੁਣਵਾਨਾਂ ਦੇ ਮਨ ਮੋਹੁੰਦੇ ਸਨ। ਕੋਈ ਤੁਰਕ ਮਿਲ ਕੇ ਜੇ ਸ਼ੰਕਾ ਕਰਦਾ ਸੀ ਤਾਂ ਤੁਰਕੀ ਰੀਤੀ ਅਨੁਸਾਰ ਉਸ ਨੂੰ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਤਰ ਦੇ ਦਿੰਦੇ ਨੇ। ਹਿੰਦੂ ਆਏ ਬੂਝਹਿ ਕੋਊ, ਉੱਤਰ ਪਾਏ ਹਿੰਦੂ ਕਾ ਸੋਊ। ਮਨੁਜਨ ਤੇ ਕਛ ਜਾਣ ਨਾ ਜਾਣਾ, ਜਾਏ ਨਾ ਜਾਣਾ, ਕੀਨ ਬੇਖ ਅਸ ਸ੍ਰੀ ਸੁਖ ਦਾਨਾ। ਜੇ ਕੋਈ ਹਿੰਦੂ ਆ ਕੇ ਪੁੱਛਦਾ ਸੀ, ਉਹ ਹਿੰਦੂਆਂ ਵਾਲਾ ਉੱਤਰ ਪਾਉਂਦਾ ਸੀ ਸਤਿਗੁਰਾਂ ਦੇ ਕੋਲੋਂ। ਮਨੁੱਖਾਂ ਦੇ ਪਾਸੋਂ ਜਾਣਿਆ ਨਹੀਂ ਸੀ ਜਾਂਦਾ ਗੁਰਮੁਖੋ ਕਿ ਸਤਿਗੁਰ ਜੀ ਨੇ ਅਜਿਹਾ ਭੇਸ ਜਿਹੜਾ ਏ, ਇਹ ਕਿਉਂ ਧਾਰਨ ਕੀਤਾ ਹੋਇਆ ਏ। ਮਾਰਗ ਚਲੇ, ਮਾਰਗ ਚਲੇ ਜਾਹੇ ਜਗਤੇਸ਼ਾ, ਸਿਮਰੋ ਨਾਮ ਦੇਤ ਉਪਦੇਸ਼ਾ। ਸਤਿਗੁਰ ਜੀ ਰਾਹੇ ਰਾਹੇ ਚੱਲੇ ਜਾ ਰਹੇ ਨੇ ਅਤੇ ਨਾਮ ਦਾ ਸਿਮਰਨ ਕਰੋ, ਉਪਦੇਸ਼ ਦਿੰਦੇ ਜਾ ਰਹੇ ਨੇ। ਬਿਖੈ ਬਿਕਾਰਨ ਸਰਬ ਬਿਹਾਈ, ਸਤ ਸੰਗਤ ਸੇਵੋ ਮਨ ਲਾਈ। ਤੇ ਉਪਦੇਸ਼ ਦਿੰਦੇ ਜਾ ਰਹੇ ਨੇ, ਸਾਰੇ ਹੀ ਵਿਸ਼ੇ ਵਿਕਾਰ ਛੱਡ ਦਿਓ, ਸਤ ਸੰਗਤ ਵਿੱਚ ਮਨ ਲਾ ਕੇ ਤੇ ਸਿਮਰਨ ਕਰੋ।